ਰੱਬ ਨੇ ਰੌਣਕਾਂ
ਲਾਈਆਂ ਨੀ ਘਰ ਬਾਪੂ ਦੇ, ਰੱਬ ਨੇ ਰੌਣਕਾਂ ਲਾਈਆਂ ਨੀ ਘਰ ਬਾਪੂ ਦੇ।
ਰੱਬ ਨੇ ਰੌਣਕਾਂ
ਲਾਈਆਂ ਨੀ ਘਰ ਬਾਪੂ ਦੇ, ਰੱਬ ਨੇ ਰੌਣਕਾਂ ਲਾਈਆਂ ਨੀ ਘਰ ਬਾਪੂ ਦੇ।
ਦਿਨ ਵਡਭਾਗੀ ਆਇਆ ਜੀ ਘਰ ਬਾਪੂ ਦੇ।
ਦਿਨ ਵਡਭਾਗੀ ਆਇਆ ਜੀ ਘਰ ਬਾਪੂ ਦੇ, ਦਿਨ ਵਡਭਾਗੀ ਆਇਆ ਜੀ ਘਰ ਬਾਪੂ ਦੇ।
ਉਹ ਵਜੇ ਢੋਲਕੀ ਛੈਣੇ ਜੀ ਘਰ ਬਾਪੂ ਦੇ।
ਵਜੇ ਢੋਲਕੀ ਛੈਣੇ ਜੀ ਘਰ ਬਾਪੂ ਦੇ, ਵਜੇ ਢੋਲਕੀ ਛੈਣੇ ਜੀ ਘਰ ਬਾਪੂ ਦੇ।
ਲੱਡੂ ਵੰਡਦੇ ਹਵੇਲੀ ਵਿੱਚੋਂ ਆਏ, ਸਿੱਧੂ ਸਾਡਾ ਮੁੜ ਆ ਗਿਆ।
ਲੱਡੂ ਵੰਡਦੇ ਹਵੇਲੀ ਵਿੱਚੋਂ ਆਏ, ਸਿੱਧੂ ਸਾਡਾ ਮੁੜ ਆ ਗਿਆ। ਲੱਡੂ ਵੰਡਦੇ ਹਵੇਲੀ ਵਿੱਚੋਂ ਆਏ, ਸਿੱਧੂ ਸਾਡਾ ਫੇਰ ਆ ਗਿਆ।
ਓਏ ਹੋਰਾਂ ਨੇ ਖਾਧੀਆਂ ਰੁੱਖੀਆਂ ਤੇ ਮਿੱਸੀਆਂ, ਹੋਰਾਂ ਨੇ ਖਾਧੀਆਂ ਰੁੱਖੀਆਂ ਤੇ ਮਿੱਸੀਆਂ, ਅਸੀਂ ਨੇ ਖਾਧੀਆਂ ਕੁੱਟ ਚੂਰੀਆਂ।
ਅੱਜ ਹੋਈਆਂ ਮੁਰਾਦਾਂ ਜੀ ਪੂਰੀਆਂ, ਅੱਜ ਹੋਈਆਂ ਮੁਰਾਦਾਂ ਜੀ ਪੂਰੀਆਂ।
ਅੱਜ ਹੋਈਆਂ
ਮੁਰਾਦਾਂ ਜੀ ਪੂਰੀਆਂ।
ਅੱਜ ਹੋਈਆਂ ਮੁਰਾਦਾਂ ਅੱਜ ਹੋਈਆਂ।
ਜੀ ਪੂਰੀਆਂ।
ਵਧਾਈਆਂ ਬਾਪੂ ਸੋਨੂੰ ਵਧਾਈਆਂ ਜੀ।
ਵਧਾਈਆਂ ਬਾਪੂ ਸੋਨੂੰ ਵਧਾਈਆਂ ਜੀ।
ਵਧਾਈਆਂ
ਬਾਪੂ ਸੋਨੂੰ ਵਧਾਈਆਂ ਜੀ।